ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਜਿਹੜੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆਪਣੀ ਹੈਗੀ ਆ, ਇਸ ਵੀਡੀਓ ਵਿੱਚ ਦੋਸਤੋ ਆਪਾਂ ਤੁਹਾਨੂੰ ਤਕਰੀਬਨ ਪੰਜ ਨਗ ਜਿਹੜੇ ਆ ਦੋਸਤੋ ਝੋਟੀਆਂ ਦੇ ਵਿੱਚ ਵਿਖਾਵਾਂਗੇ। ਕੱਟੀਆਂ ਵੀ ਹਨ ਦੋਸਤੋ, ਇੱਕ ਝੋਟੀ ਆ, ਚਾਰ ਕੱਟੀਆਂ ਦੋਸਤੋ। ਉਹਨਾਂ ਦੀ ਜਿਹੜੀ ਫੁੱਲ ਡਿਟੇਲ ਆ ਉਹ ਆਪਾਂ ਵੀਰ ਹੋਣਾਂ ਦੇ ਨਾਲ ਹੀ ਗੱਲਬਾਤ ਕਰਾਂਗੇ। ਉਹਨਾਂ ਤੋਂ ਜਿਹੜੀ ਪ੍ਰੋਪਰ ਆ ਇਹਨਾਂ ਦੀ ਕੀ ਡਿਟੇਲ ਹੈਗੀ ਆ ਪੁੱਛ ਕੇ ਆ ਤੁਹਾਡੇ ਨਾਲ ਸ਼ੇਅਰ ਕਰਾਂਗੇ ਦੋਸਤੋ। ਤੇ ਨੰਬਰ ਜਿਹੜੇ ਆ ਕੰਟੈਕਟ ਉਹ ਆਪਾਂ ਵੀਰ ਹੋਣਾਂ ਦੇ ਜਿਹੜੇ ਵੀਡੀਓ ਦੇ ਵਿੱਚ ਚੱਲਦੇ ਵੀ ਕਰਾਂਗੇ। ਸੋ ਦੋਸਤੋ, ਜਿਹੜਾ ਏਰੀਆ ਪੈ ਜਾਂਦਾ ਜੀ ਪਿੰਡ ਸਲਾਰ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਮਲੇਰਕੋਟਲਾ ਲੱਗਦਾ ਹੈ ਜੀ। ਮਲੇਰਕੋਟਲੇ ਤੋਂ ਦੋਸਤੋ ਜਿਹੜੀ ਇਸ ਪਿੰਡ ਦੀ ਦੂਰੀ ਆ 8 ਤੋਂ 9 ਕਿਲੋਮੀਟਰ ਹੈਗੀ ਆ। ਸੋ ਦੋਸਤੋ, ਮਲੇਰਕੋਟਲੇ ਤੋਂ ਨਾਭਾ ਰੋਡ ਤੇ ਜਿਹੜਾ ਇਹ ਪਿੰਡ ਸਥਿਤ ਹੈਗਾ ਸਲਾਰ। ਸੋ ਬਾਈ ਹੋਰਾਂ ਦੇ ਕੋਲ ਚੰਗੀ ਬਰੀਡ ਦੇ ਵਿੱਚ ਦੋਸਤੋ ਜਿਹੜੀਆਂ ਕੱਟੀਆਂ ਝੋਟੀਆਂ ਹਨ, ਅਵੇਲੇਬਲ ਹਨ ਸੇਲ ਵਾਸਤੇ। ਕਿਸੇ ਮੇਰੇ ਵੀਰ ਭਰਾ ਨੇ ਦੋਸਤੋ ਚੰਗੇ ਸ਼ੌਂਕ ਨਾਲ ਸੰਭਾਲ ਕਰਕੇ ਦੋਸਤੋ ਤੁਸੀਂ ਚੰਗਾ ਮੁਨਾਫਾ ਵੀ ਲੈ ਸਕਦੇ ਹੋ। ਬਰੀਡ ਦੇ ਵਿੱਚ ਪਸ਼ੂ ਨੇ। ਸੋ ਚੱਲਦੇ ਹਾਂ ਵੀਰ ਹੋਣਾਂ ਦੇ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਇਹਨਾਂ ਐਨੀਮਲ ਦੀ। ਸੋ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਵੀਰ ਜੀ, ਇੱਕ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਠੀਕ ਹੈ ਜੀ।
ਪਿੰਡ ਸਲਾਰ, ਜ਼ਿਲ੍ਹਾ ਮਲੇਰਕੋਟਲਾ, ਤਹਿਸੀਲ ਮਲੇਰਕੋਟਲਾ।
ਠੀਕ ਹੈ ਜੀ। ਠੀਕ ਹੈ। ਸੋ ਜਸਵਿੰਦਰ ਵੀਰ ਜੀ, ਇਹ ਬਾਕੀ ਜਿਹੜਾ ਪਿੰਡ ਹੈ ਬਿਲਕੁਲ ਆਪਣਾ ਲੋਕਲ ਮਲੇਰਕੋਟਲੇ ਦੇ ਨੇੜੇ ਪੈ ਗਿਆ ਜੀ।
ਹਾਂਜੀ, ਮਲੇਰਕੋਟਲੇ ਦੇ ਨਾਭਾ ਰੋਡ ਤੇ ਆਉਣੇ ਆ, ਨਹਿਰ ਤੋਂ 3 ਕਿਲੋਮੀਟਰ ਤੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਸੋ ਦੋਸਤੋ ਸਲਾਰ ਪਿੰਡ ਇੱਕ ਵਾਰੀ ਫਿਰ ਦੱਸ ਦਿੰਦੇ ਆ। ਤੇ ਵੀਰ ਜਸਵਿੰਦਰ ਸਿੰਘ ਜੀ, ਇੱਕ ਜਿਹੜੇ ਕੰਟੈਕਟ ਨੰਬਰ ਨੇ ਆਪਣੇ ਉਹ ਵੀ ਬੋਲ ਕੇ ਇੱਕ ਵਾਰੀ ਦੱਸ ਦਈਏ ਜੀ।
98142 70758 ਜੀ।
ਹਾਂਜੀ। ਠੀਕ ਹੈ ਜੀ। ਇਹ ਤੇ ਤਕਰੀਬਨ WhatsApp ਵੀ ਚੱਲਦਾ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਵੀਰ ਹੋਣਾਂ ਤੇ ਜਿਹੜੇ ਕੰਟੈਕਟ ਨੰਬਰ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਕਿਸੇ ਟਾਈਮ ਵੀ ਬਾਤਚੀਤ ਕਰਕੇ ਦੋਸਤੋ। ਜਿੱਦਾਂ ਦਾ ਵੀ ਐਨੀਮਲ, ਜਿੱਦਾਂ ਦੀ ਕੱਟੀ ਝੋਟੀ ਤੁਹਾਨੂੰ ਪਸੰਦ ਆਉਂਦੀ ਆ, ਤੁਸੀਂ ਉਸ ਬਾਰੇ ਗੱਲਬਾਤ ਕਰਕੇ ਪਸ਼ੂ ਖਰੀਦ ਸਕਦੇ ਹੋ। ਸੋ ਵੀਰ ਜਸਵਿੰਦਰ ਸਿੰਘ ਜੀ, ਇਸ ਪਹਿਲੇ ਨੰਬਰ ਤੇ ਜਿਹੜੀ ਆਪਣੇ ਕੋਲ ਝੋਟੀ ਖੜੀ ਆ, ਇਹਦੀ ਕੀ ਡਿਟੇਲ ਹੈਗੀ ਆ, ਕਿੰਨੀ ਏਜ ਹੈ ਇਸ ਟਾਈਮ, ਕਿੰਨੀ ਉਮਰ ਹੋ ਗਈ ਹੈ ਜੀ?
ਇਹ ਜੀ ਪੂਰੇ 20 ਮਹੀਨਿਆਂ ਦੀ ਝੋਟੀ ਹੈ ਜੀ।
ਠੀਕ ਹੈ ਜੀ।
ਇਹਦੀ ਮਾਂ ਵੀ ਆਪਣੇ ਕੋਲ ਹੈ।
ਠੀਕ ਹੈ ਜੀ।
ਉਹਦਾ ਪਹਿਲੇ ਸੂਏ ਦਾ ਰਿਕਾਰਡ 12 ਲੀਟਰ ਸੀ, ਹੁਣ ਦੂਜੇ ਸੂਏ ਦਾ 14 ਲੀਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੀ ਪੂਰੀ 20 ਮਹੀਨੇ ਹੈ।
ਉਮਰ ਹੈਗੀ ਆ।
ਹਾਂਜੀ।
ਠੀਕ ਹੈ। ਮੂੰਹ ਅਜੇ ਵੀਰ ਜੀ ਫਿਰ ਖੀਰੀ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਮੂੰਹੋਂ ਖੀਰੀ ਆ। ਤੇ ਇੱਕ ਵਾਰੀ ਦੋਸਤੋ ਆਪਾਂ ਤੁਹਾਨੂੰ ਬਾਹਰ ਕੱਢ ਕੇ ਜ਼ਰੂਰ ਵਿਖਾ ਦਿੰਨੇ ਆ। ਬੇਸ਼ੱਕ ਵੀਰ ਜੀ ਜੇ ਮੂੰਹ ਵੀ ਫੜਾਉਂਦੀ ਹੈ ਤੁਸੀਂ ਵੀ ਵਿਖਾ ਸਕਦੇ ਹੋ। ਬਾਕੀ ਮੈਂ ਦੋਸਤੋ ਚੈੱਕ ਕੀਤਾ, ਖੀਰੀ ਹੈ ਮੂੰਹੋਂ, ਬਾਕੀ ਤੁਸੀਂ ਜ਼ਰੂਰ ਨਿਗਾਹ ਮਾਰ ਸਕਦੇ ਹੋ। ਠੀਕ ਹੈ ਵੀਰ ਜਸਵਿੰਦਰ ਜੀ, ਠੀਕ ਹੈ, ਬੰਨ ਲਓ ਜੀ।
ਬਾਕੀ ਕਿਸਾਨ ਵੀਰੋ, ਚੰਗੀ ਬਾਡੀ ਸਟਰਕਚਰ ਦੀ ਹੈਗੀ ਆ। ਮਦਰ ਵੀ ਇਸ ਦੀ ਆਪਾਂ ਤੁਹਾਨੂੰ ਜ਼ਰੂਰ ਦਿਖਾ ਦਾਂਗੇ ਵੀਡੀਓ ਦੇ ਵਿੱਚ। ਬਾਕੀ ਜਿਹੜੀ ਥਣਾਂ ਦੀ ਬਣਤਰ ਆ, ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ। ਚੰਗੀ ਸੋਹਣੀ ਝੋਲੀ ਆ ਦੋਸਤੋ ਵੀ ਬਿਲਕੁਲ ਤੁਸੀਂ ਜਿਹੜੀ ਵਿੱਥ ਆ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਚੰਗੀ ਵਿੱਥ ਆ। ਥਣ ਵੀ ਦੋਸਤੋ ਬਿਲਕੁਲ ਉਂਗਲ ਉਂਗਲ ਜਿਹੜਾ ਮੋਟਾ ਥਣ ਆ, ਚਾਰੇ ਵਿੱਥਾਂ ਦੇ ਵਿੱਚ ਬਹੁਤ ਵਧੀਆ ਗੈਪ ਅੰਤਰ ਆ। ਸੋਹਣੀ ਝੋਟੀ ਆ ਦੋਸਤੋ। ਤੇ ਵੀਰ ਜਸਵਿੰਦਰ ਜੀ, ਜਿਹੜਾ ਇਹਦਾ ਮੁੱਲ ਕੀ ਰੱਖਿਆ, ਪ੍ਰਾਈਸ ਕੀ ਕਰਦੇ ਪਏ ਆ?
ਇਹਦਾ ਜੀ 32,000 ਰੁਪਏ ਲੈਣਾ ਆਪਾਂ।
ਠੀਕ ਹੈ ਜੀ, 32,000 ਦੇ ਵਿੱਚੋਂ ਕੋਈ ਮਾਨਤਾਨ ਵੀ ਹੋ ਜਾਏਗਾ ਜੀ?
ਮਾਨ ਤਾਨ ਤਾਂ ਆਏਗਾ ਤਾਂ ਕਰਨਾ ਹੀ ਪੈਂਦਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਠੀਕ ਹੈ ਜਸਵਿੰਦਰ ਵੀਰ ਜੀ, ਜਿਹੜੀ ਇਹਦੀ ਇੱਕ ਮਾਂ ਪ੍ਰੋਪਰ ਵੀ ਆਪਾਂ ਨਾਲ ਹੀ ਵਿਖਾ ਦਿੰਦੇ ਹਾਂ ਜੀ। ਠੀਕ ਹੈ ਦੋਸਤੋ, ਜਿਹੜੀ ਇਹਦੀ ਮਦਰ ਹੈ ਉਹ ਵੀ ਤੁਸੀਂ ਜ਼ਰੂਰ ਝਾਤ ਮਾਰ ਸਕਦੇ ਹੋ। ਉਹਦੀ ਡਿਟੇਲ ਵੀ ਆਪਾਂ ਵੀਰ ਹੋਣਾ ਦੇ ਕੋਲ ਪੁੱਛ ਲੈਂਦੇ ਹਾਂ। ਵੀਰ ਜੀ, ਕਿੰਨਾ ਕੁ ਮਿਲਕ ਇਸ ਨੇ ਕੀਤਾ ਹੋਇਆ ਜੀ?
ਇਹਦਾ ਪਹਿਲੇ ਸੂਏ ਦਾ 12 ਤੀ ਜੀ, ਹੁਣ ਦੂਜੇ ਸੂਏ ਹੈ, ਹੁਣ ਇਹਦਾ 14 ਲੀਟਰ ਹੈ। ਇਹਦੇ ਮਗਰ ਸੁਲਤਾਨ ਦਾ ਕੱਟਾ ਜੀ।
ਮੇਲ ਕਾਫ ਹੈ ਇਸ ਵਾਰ, ਸੈਕੰਡ ਲੈਕਟੇਸ਼ਨ ਦੇ ਵਿੱਚ ਸੂਈ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਹੁਣ 14 ਕੁ ਲੀਟਰ ਦੁੱਧ ਹੈਗਾ ਠੀਕ ਆ ਦੋਸਤੋ, ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੀ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਉਸ ਦੀ ਜਿਹੜੀ ਮਦਰ ਆ ਤੁਸੀਂ ਜ਼ਰੂਰ ਵੇਖ ਸਕਦੇ ਹੋ, ਬਾਈ ਹੁਣਾਂ ਦੇ ਕੋਲ ਹੀ ਆ।
ਪੂਰਾ 14 ਲੀਟਰ।
ਤੇ 14 ਲੀਟਰ ਤੇ ਬਿਲਕੁਲ ਅੱਗੇ ਪ੍ਰੋਪਰ ਚੱਲ ਰਹੀ ਆ ਤੇ ਸਮਾਂ 1 ਮਹੀਨੇ ਦਾ ਤਕਰੀਬਨ ਹੋ ਗਿਆ ਸੂਈ ਨੂੰ।
ਹਾਂਜੀ, ਇੱਕ ਮਹੀਨਾ ਹੋ ਗਿਆ ਜੀ।
ਠੀਕ ਆ, ਸੋ ਵੀਰ ਜੀ ਆ ਜਾਓ। ਸੋ ਦੋਸਤੋ, ਨੀਲੀ ਰਾਵੀ ਦੇ ਜਿਹੜੇ ਮੇਰੇ ਵੀਰ ਚਾਹਵਾਨ ਨੇ ਕੱਟੀਆਂ ਖਰੀਦਣ ਦੇ, ਤੇ ਦੂਜੀ ਜਿਹੜੀ ਕੱਟੀ ਆ ਦੋਸਤੋ ਆਪਾਂ ਤੁਹਾਨੂੰ ਵਿਖਾਵਾਂਗੇ, ਨੀਲੀ ਰਾਵੀ ਦੇ ਵਿੱਚ ਹੈਗੀ ਆ। ਬਿਲਕੁਲ ਪ੍ਰੋਪਰ ਨਿਸ਼ਾਨ, ਚਾਰੇ ਪੈਰ ਧੋਤੇ ਆ ਦੋਸਤੋ, ਪੂਛ ਵੀ ਵੇਖ ਸਕਦੇ ਪਿੱਛੇ ਵਾਈਟ ਆ, ਤੇ ਮੂੰਹ ਮੱਥਾ ਜਿਹੜਾ ਤਾਂ ਬਾਈ ਆਪਾਂ ਕਹਿੰਦੇ ਆ ਵੀ ਥੋੜ੍ਹਾ ਜਿਹਾ ਐਨ ਮੂੰਹ ਕਰ ਹੀ ਦਿੰਦੇ ਨੇ। ਅੱਖ ਉੱਖ ਦੋਸਤੋ ਬਿਲਕੁਲ ਵੇਖ ਸਕਦੇ ਹੋ, ਮਣਕੀ ਅੱਖ ਆ, ਬਿਲਕੁਲ ਲਾਲੀ ਤੁਸੀਂ ਨਜ਼ਰ ਆ ਰਹੀ ਹੋਵੇਗੀ ਤੁਹਾਨੂੰ ਬਿਲਕੁਲ ਫਰੰਟ ਤੇ। ਸੋਹਣੀ ਦੋਸਤੋ ਜਿਹੜੀ ਅੱਖ ਲੱਗੀ ਹੋਈ ਆ ਝੋਟੀ ਦੇ। ਤੇ ਵੀਰ ਜੀ ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ 16 ਮਹੀਨੇ ਹੈ ਜੀ।
16 ਮਹੀਨੇ ਆ ਜੀ।
ਹਾਂਜੀ ਹਾਂਜੀ,
ਠੀਕ ਆ। ਤੇ ਵੀਰ ਜੀ ਬਾਕੀ ਮੂੰਹ ਤੇ ਵੀ ਖੀਰੀ ਆ।
ਮੂੰਹ ਖੀਰੀ ਹੈ।
ਠੀਕ ਹੈ ਜੀ, ਮੂੰਹੋਂ ਖੀਰੀ ਆ ਦੋਸਤੋ। ਠੀਕ ਹੈ ਜੀ, ਠੀਕ ਆ। ਫਰੰਟ ਵਾਲੇ ਦੰਦ ਵੀਰ ਜੀ ਟੁੱਟੇ ਸੀਗੇ?
ਇਹ ਜੀ ਘੋੜੇ ਨੇ ਲੱਤ ਮਾਰੀ ਜੀ, ਉਹਦੇ ਕਰਕੇ ਟੁੱਟ।
ਠੀਕ ਹੈ, ਠੀਕ ਹੈ, ਠੀਕ ਹੈ। ਘੋੜੇ ਨੇ ਹੈ?
ਹਾਂਜੀ ਹਾਂਜੀ, ਉਹ ਘੋੜੇ ਰੱਖੇ ਹੋਏ ਨੇ, ਉਹਦੇ ਘੋੜੇ ਖੁੱਲੇ ਰਹਿੰਦੇ ਨੇ, ਅਚਾਨਚੱਕ ਲੱਤ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੋਸਤੋ ਇੱਕ ਜ਼ਰੂਰ ਜ਼ਿਕਰ ਕਰਨਾ ਚਾਹਾਂਗੇ, ਕਿਉਂਕਿ ਏਜ ਦੇ ਅਕੋਰਡਿੰਗ ਤੁਸੀਂ ਵੇਖੋ ਤੇ ਬਾਅਦ ਵਿੱਚ ਤੁਸੀਂ ਮੌਕੇ ਤੇ ਪਹੁੰਚ ਕੇ ਆਖੋ ਵੀ ਉਮਰ ਦੀ ਵੱਡੀ ਆ, ਬਿਲਕੁਲ ਨਹੀਂ ਹੈਗਾ ਗਾ। ਕੁਝ ਵੀਰ ਹੋਣਾ ਕੋਲ ਜਿਹੜੇ ਐਨੀਮਲ ਨੇ ਉਹ ਹਾਰਸ ਵੀ ਰੱਖੇ ਹੋਏ ਨੇ, ਮਤਲਬ ਕਿ ਕੁਝ ਕਾਰਨ ਬਣਿਆ, ਕੋਈ ਸਬੱਬ ਬਣਿਆ ਵੀ ਉਹ ਲੱਤ ਵੱਜਣ ਕਰਕੇ ਦੋਸਤੋ ਜਿਹੜੇ ਇਹਦੇ ਵਿਚਲੇ ਆ ਦੋ ਦੰਦ ਆ ਨਿਕਲ ਗਏ ਆ। ਸੋ ਵੀਰ ਜੀ ਮਦਰ ਦਾ ਕੀ ਇਹਦਾ ਰਿਕਾਰਡ ਰਿਹਾ, ਕਿੰਨਾ ਕੁ ਦੁੱਧ ਸੀ ਇਸ ਦੀ ਮਦਰ ਦਾ?
ਮਾਤਾ ਤਾਂ ਪਹਿਲੇ ਸੂਏ ਦੀ ਜੀ ਆਪਣੇ ਕੋਲ, ਉਸ ਤੋਂ ਬਾਅਦ ਚ ਆਪਾਂ ਵੇਚਤੀ ਸੀ ਉਹ।
ਠੀਕ ਹੈ ਜੀ, ਇਸ ਵਾਰ ਵੇਚੀ ਹੈ ਜੀ ਐਤਕਾਂ?
ਨਹੀਂ ਨਹੀਂ, ਉਹ ਤਾਂ ਹੁਣ ਸੂਈ ਇਹ ਤਾਂ 16 ਮਹੀਨਿਆਂ ਦੀ ਹੋ ਗਈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ, ਇਹ ਤੋਂ ਪਹਿਲਾਂ ਵੇਚੀ ਹੈ ਜੀ।
ਸੋ ਵੀਰ ਜੀ ਇਹਦੀ ਕੀ ਡਿਮਾਂਡ ਕਰਦੇ ਪਏ ਆ?
ਇਹਦੀ ਡਿਮਾਂਡ ਜੀ ਆਪਾਂ ਲੈਣਾ 24,000 ਰੁਪਏ।
24,000 ਜੀ।
ਹਾਂਜੀ
ਠੀਕ ਹੈ ਜੀ। ਸੋ ਕਿਸਾਨ ਵੀਰੋ, ਬਾਕੀ ਜਿਹੜੀ ਬਾਡੀ ਸਟਰਕਚਰ ਆ ਤੁਸੀਂ ਜ਼ਰੂਰ ਵੇਖ ਸਕਦੇ ਹੋ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਹੈਗੀ ਆ, ਸਿੰਗ ਸੁੰਗ ਦੀ ਬਣਤਰ ਬਹੁਤ ਵਧੀਆ ਦੋਸਤੋ, ਬਿਲਕੁਲ ਛੋਟਾ ਜਿਹਾ ਸਿੰਗ ਬਣਾ ਕੇ ਤਿਆਰ ਕਰੇਗੀ। ਬਾਕੀ ਜਿਹੜੀ ਆ ਥਣਾਂ ਦੀ ਆ ਉਹ ਵੀ ਤੁਸੀਂ ਵੇਖ ਸਕਦੇ ਹੋ, ਬਿਲਕੁਲ ਸਾਫ਼ ਹਵਾਨਾ ਦੋਸਤੋ, ਚਾਰ ਥਣ ਨੇ, ਚਾਰੇ ਥਣਾਂ ਦੀ ਜਿਹੜੀ ਵਿੱਥ ਆ ਵਿਰਲਾ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਬਿਲਕੁਲ ਦੋਸਤੋ ਚੰਗੀ ਅੱਗੇ ਵੀਰ ਹੋਣਾ ਦੇ ਕੋਲ ਬਲੱਡ ਲਾਈਨ ਦੇ ਵਿੱਚ ਜਿਹੜੇ ਪਸ਼ੂਆਂ ਦੇ ਵਿੱਚੋਂ ਦੋਸਤੋ ਇਹ ਝੋਟੀਆਂ ਹਨ। ਤੇ ਵੀਰ ਜੀ ਜਿਹੜੀ ਤੀਜੇ ਨੰਬਰ ਤੇ ਆ ਗਈ, ਇਹ ਵੀ ਆਪਣੇ ਕੋਲ ਨੀਲੀ ਰਾਵੀ ਦੇ ਵਿੱਚ ਹੀ ਆ।
ਹਾਂਜੀ, ਇਹ ਨੀਲੀ ਰਾਵੀ ਚ ਹੈ ਜੀ।
ਠੀਕ ਆ, ਠੀਕ ਹੈ ਜੀ, ਠੀਕ ਹੈ।
ਇਹ ਦੇਖਣ ਤੇ ਪਤਾ ਹੀ ਲੱਗ ਜਾਂਦਾ ਜੀ।
ਬਿਲਕੁਲ ਜੀ ਬਿਲਕੁਲ, ਨਿਸ਼ਾਨਾਂ ਤੋਂ ਵੀ ਤਾਂ ਵੈਸੇ ਵੀ ਚਲੋ ਚੀਜ਼ ਦਾ ਪਤਾ ਲੱਗ ਜਾਂਦਾ। ਠੀਕ ਆ। ਤੇ ਵੀਰ ਜੀ, ਇਹਦੀ ਉਮਰ ਤਕਰੀਬਨ ਹੁਣ ਕਿੰਨੀ ਹੋ ਗਈ ਆ?
ਇਹਦੀ ਹੋਊਗੀ 14 ਕੁ ਮਹੀਨੇ ਦੀ।
14 ਕੁ ਮਹੀਨੇ ਆ।
ਹਾਂ, 14 ਦੀ ਹੋਵੇ, 14.5 ਦੀ ਹੋਵੇ।
ਠੀਕ ਆ, ਠੀਕ ਆ। 14 ਮੰਥ ਦੋਸਤੋ ਜਿਹੜੀ ਇਸ ਕੱਟੀ ਦੀ ਏਜ ਆ। ਤੀਜੇ ਨੰਬਰ ਦੀ ਆਪਾਂ ਗੱਲ ਕਰਦੇ ਪਏ ਆ। ਬਾਕੀ ਜਿਹੜੇ ਨਿਸ਼ਾਨ ਆ ਉਹ ਜ਼ਰੂਰ ਤੁਸੀਂ ਵੇਖ ਸਕਦੇ ਹੋ, ਸੂਹ ਤੇ ਨਿਸ਼ਾਨ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਬਾਕੀ ਚਾਰੇ ਪੈਰ ਆ ਧੋਤੇ, ਥੋੜ੍ਹੀ ਜਿਹੀ ਓਵਰ ਵਾਈਟਨੈਸ ਹੈਗੀ ਆ ਕਿਤੇ ਕਿਤੇ ਐਨੀਮਲ ਦੇ ਵਿੱਚ ਦੋਸਤੋ ਜਿਹੜੀ ਆ ਵੀ ਸਕਦੀ ਆ। ਬਾਕੀ ਵੀਰ ਜੀ, ਇਹਦੀ ਮਦਰ ਦਾ ਵੀ ਕੋਈ ਪਤਾ ਆਪਾਂ ਨੂੰ ਕੀ ਦੁੱਧ ਦਾ ਰਿਕਾਰਡ ਹੈਗਾ ਸੀ?
ਇਹਦੀ ਮਦਰ ਚੰਗੀ ਸੀ ਜੀ।
ਹਾਂਜੀ, ਬਾਕੀ ਅੱਗੇ ਆਪਾਂ ਨੂੰ ਜਿਹੜੇ ਇਹਨਾਂ ਦੇ ਫਾਦਰ ਦਾ ਉਹ ਨਹੀਂ ਪ੍ਰੋਪਰ ਪਤਾ ਹਨਾ, ਕਿਹੜੇ ਕਿਹੜੇ ਫਾਦਰ ਦੀਆਂ ਬੱਚੀਆਂ ਨੇ ਹਨਾ?
ਨਹੀਂ ਜੀ, ਉਹ ਡਾਕਟਰ ਟੀਕਾ ਲਾ ਜਾਂਦਾ ਸੀ, ਉਹ ਕਹਿੰਦਾ ਸੀ nili ravi ਦਾ ਵਧੀਆ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਾਕੀ ਤੁਹਾਡੇ ਇੱਧਰ ਹਿਸਾਰ ਨਾਭਾ ਨੇੜੇ ਪੈਂਦਾ ਤਾਂ ਜ਼ਿਆਦਾ ਮਤਲਬ ਕਿ nili ravi ਦੇ ਸੀਮਨ ਵੀ ਇੱਥੇ?
ਨਹੀਂ, nili ravi ਦੇ ਸੀਮਨ ਮਿਲ ਜਾਂਦੇ ਸਾਡੇ, ਜ਼ਿਆਦਾ ਜ਼ਿਆਦਾ ਤਾਂ ਮੋਹਰਾ ਰੱਖਦੇ ਆ ਜੀ, ਇੱਧਰ ਤਾਂ ਰੱਖਦੇ ਨੇ। ਮੈਨੂੰ ਸ਼ੌਕ ਜਿਹਾ ਜਾਗਾ ਵੀ ਇੱਦਾਂ ਦਾ ਨਸਲ ਬਣਾਉਣੀ ਹੈ ਤੇ ਇੱਦਾਂ ਦਾ ਜਾਨਵਰ ਦੇਣੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਸੋ ਵੀਰ ਜੀ, ਇਹਦੀ ਕੀਮਤ ਕੀ ਹੈ, ਮੁੱਲ ਕੀ ਕਰਦੇ ਪਏ ਇਹਦਾ?
ਇਹਦੀ ਕੀਮਤ ਵੀ ਬਾਈ ਜੀ ਉਨੀ ਕਿਹਾ ਬਸ 24,000 ਰੁਪਇਆ ਲਾ ਲਓ, 25 ਲਾ ਲਓ ਮੁੱਲ ਤੇ।
ਠੀਕ ਹੈ, 24-25 ਹਜ਼ਾਰ ਇਹਦੀ ਡਿਮਾਂਡ ਹੈ ਨਾ।
ਹਾਂਜੀ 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 ਹਾਂਜੀ, ਰੇਟ ਦਾ।
ਠੀਕ ਹੈ, ਮਾਨਤਾਨ ਹੋ ਜਾਏਗਾ ਘਰ ਪਹੁੰਚੇ ਤਾਂ ਕਿਸੇ ਵੀਰ ਭਰਾ ਦਾ ਵੀ ਜਿਹੜਾ ਕੋਈ ਸ਼ੌਕੀਨ ਲੈਣ ਆਉਂਦਾ।
ਹਾਂਜੀ ਹਾਂਜੀ, ਉਹ ਤਾਂ ਜ਼ਰੂਰ ਕਰਾਂਗੇ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਸੋ ਤੀਜੇ ਚੌਥੇ ਨੰਬਰ 'ਤੇ ਦੋਸਤੋ ਜਿਹੜੀ ਇੱਕ ਬੂਰੀ ਤੁਹਾਨੂੰ ਕੱਟੀ ਵਿਖਾਉਣ ਜਾ ਰਹੇ ਹਾਂ, ਬਿਲਕੁਲ ਤੁਸੀਂ ਵੇਖ ਸਕਦੇ ਹੋ। ਜਿਹੜੀ ਆ ਲੂਈ ਉਹ ਵੀ ਤੁਸੀਂ ਵੇਖ ਸਕਦੇ ਹੋ, ਲਾਲੀ ਵਿੱਚ ਹੈਗੀ ਆ ਦੋਸਤੋ। ਬਾਕੀ ਜਿਹੜੀ ਨਿਸ਼ਾਨ ਇੱਕ ਵਾਰੀ ਮੈਂ ਤੁਹਾਨੂੰ ਖੁਦ ਹੀ ਦੱਸ ਦਿੰਦਾ, ਅਗਲੇ ਪੈਰਾਂ 'ਤੇ ਦੋਸਤੋ ਜਿਹੜੇ ਨਿਸ਼ਾਨ ਨਹੀਂ ਹੈਗੇ, ਜਿਹੜੇ ਮਗਰਲੇ ਪੈਰਾਂ 'ਤੇ ਤੁਹਾਨੂੰ ਵਾਈਟ ਨਿਸ਼ਾਨ ਮਿਲ ਜਾਵੇਗਾ ਔਰ ਜਿਹੜਾ ਸੂਹ 'ਤੇ ਨਿਸ਼ਾਨ ਤੁਹਾਨੂੰ ਉਹ ਵੀ ਪ੍ਰੋਪਰ ਮਿਲ ਜਾਏਗਾ। ਜਿਹੜੀ ਥਣਾਂ ਦੀ ਬਣਤਰ ਆ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਿਲਕੁਲ ਚਾਰ ਥਣ ਨੇ ਦੋਸਤੋ, ਥਣ ਬਹੁਤ ਵਧੀਆ ਚੰਗੀ ਸ਼ੇਪ ਦੇ ਵਿੱਚ ਹਨ, ਬਿਲਕੁਲ ਕਲੋਜ਼ ਤੋਂ ਤੁਸੀਂ ਵੇਖ ਸਕਦੇ ਹੋ, ਸੋਹਣੀ ਬਣਤਰ ਹੈਗੀ ਆ ਥਣਾਂ ਦੀ। ਤੇ ਵੀਰ ਜੀ, ਇਹਦੀ ਉਮਰ ਵੀ ਸਾਨੂੰ ਪਾ ਦਿਓ ਚਾਨਣਾ ਵੀ ਕਿੰਨੀ ਹੈਗੀ ਆ।
ਇਹਦੀ ਉਮਰ ਵੀ ਬਾਈ ਜੀ ਇਹਨਾਂ ਦੇ ਬਸ ਮਹੀਨਾ ਵੱਡੀ ਛੋਟੀ ਲਾ ਲਓ, ਕਿਉਂਕਿ ਇਕੱਠੀ ਮੱਝਾਂ ਵੇਚੀਆਂ ਤੇ ਇਹਦੀ ਜਿਹੜੀ ਮਾਂ ਸੀਗੀ ਉਹ ਕੱਲੀ ਪੂਰੀ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਇਹਦੇ ਵੱਲ ਆਇਆ ਮੱਥੇ ਤੇ ਵੀ ਆਇਆ।
ਹਾਂਜੀ, ਮੱਥੇ 'ਚ ਬੱਲ ਆ ਗਿਆ ਜੀ।
ਹਾਂ, nili ravi ਦਾ ਇਹ ਟੀਕਾ ਲਵਾਇਆ ਸੀਗਾ।
ਹਾਂਜੀ ਹਾਂ, ਨਾਸ ਵੀ ਇੱਕ ਬੰਨੇ ਆ ਗਈ ਨਾ, ਨਾਸ 'ਤੇ ਵੀ ਨਿਸ਼ਾਨ ਆ ਗਏ।
ਹਾਂ, ਇਹ ਹਾਂ ਵੀ ਇਹ ਵੀ ਆ ਗਿਆ, ਅੱਖ ਦੇ ਵਿੱਚ ਵੀ ਨਿਸ਼ਾਨ ਹੈਗਾ ਜੀ।
ਹਾਂਜੀ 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 ਹਾਂਜੀ, ਨਹੀਂ ਹੈਗੇ ਹੈਗੇ ਹੈਗੇ, ਜਵਾਬ ਹੈਗੇ ਆ।
ਹਾਂ, ਇੱਧਰ ਵੀ ਜਵਾਬ ਹੈ।
ਤੇ ਬਾਕੀ ਵੀਰ ਜੀ ਕੀ ਡਿਮਾਂਡ ਇਹਦੀ ਕੀਤੀ ਹੋਈ ਆ?
ਇਹਨਾਂ ਦੀ ਤਕਰੀਬਨ ਇੰਨੀ ਕੋਈ ਡਿਮਾਂਡ ਆਈ 23-24 ਹਜ਼ਾਰ ਰੁਪਈਆ। ਹਾਂ, ਤਿੰਨਾਂ ਦਾ।
23-24 ਹਜ਼ਾਰ ਆ ਜੀ। ਬਾਕੀ ਵੀਰ ਜੀ ਲੈਸ ਇਹਦੇ ਚੋਂ ਕੋਈ ਦੱਸ ਸਕਦੇ ਵੀ ਥੋੜ੍ਹਾ ਬਹੁਤਾ ਹੋਵੇਗਾ ਜਾਂ ਮਤਲਬ ਕਿ ਜਿੰਨਾ ਕੁ ਮਾਨਤਾਨ ਖੁੱਲ੍ਹ ਕੇ ਹੋਣਾ ਹੋਇਆ ਤੇ ਕਰ ਦਿਓਗੇ?
ਨਹੀਂ, ਖੁੱਲ੍ਹ ਕੇ ਨਹੀਂ, ਥੋੜਾ ਮੋਟਾ ਹੀ।
ਥੋੜ੍ਹਾ ਮੋਟਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਬਾਕੀ ਦੋਸਤੋ ਵਾਜਬ ਜਿਹੇ ਰੇਟ ਨੇ, ਮੈਂ ਇੱਕ ਵਾਰੀ ਫਿਰ ਤੁਹਾਨੂੰ ਨੋਟ ਕਰਾ ਦਿੰਦਾ ਵੀ ਜਦੋਂ ਤੁਸੀਂ ਮੌਕੇ 'ਤੇ ਆਣ ਕੇ ਕੱਟੀਆਂ ਜਾਂ ਝੋਟੀਆਂ ਵੇਖਦੇ ਹੋ ਨਾ, ਬਿਲਕੁਲ ਰਾਜੀ ਝੋਟੀਆਂ ਦੋਸਤੋ, ਕੋਈ ਲਿੱਸੀਆਂ ਫਿੱਕੀਆਂ ਨਹੀਂ ਹੈਗੀਆਂ ਗੀਆਂ। ਅਤੇ ਜਦੋਂ ਤੁਸੀਂ ਮੌਕੇ 'ਤੇ ਆਏ ਬਿਲਕੁਲ ਜੈਨੂਅਨ ਰੇਟ ਨੇ, ਜੈਨੂਅਨ ਰੇਟਾਂ ਦੇ ਵਿੱਚੋਂ ਵੀ ਜਿਹੜਾ ਮਾਨਤਾਨ ਖੁੱਲ੍ਹ ਕੇ ਜ਼ਰੂਰ ਕੀਤਾ ਜਾਵੇਗਾ, ਜਿੰਨਾ ਵੀ ਹੋ ਸਕੇ ਆਪੋ ਦਾ ਸਰਦਾ ਜਿਹੜਾ ਨਾ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਸੋ ਵੀਰ ਜੀ ਇੱਕ ਆਪਣੇ ਕੋਲ ਹੋਰ ਆ ਗਈ, ਇਹ ਮੋਹਰਾ ਦੇ ਵਿੱਚ ਹੀ ਪੈਂਦੀ ਹੈ ਜੀ ਕੱਟੀ?
ਇਹਦੀ ਮਾਂ ਮੋਹਰਾ ਸੀ ਜੀ, ਇਹ ਹੈਗੀ ਮੀਣੀ।
ਹਾਂਜੀ, ਇਹ ਮੀਣੀ ਆ ਗਈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬਸ ਹੀ ਹੈ ਪੂਛ ਤੇ ਵਾਲ ਪਿੱਛੇ ਥੋੜ੍ਹੇ ਕੁ ਹੈਗੀ ਸਫੇਦ, ਬਾਕੀ ਹੈ ਕਾਲੀ ਹੈ ਸਾਰੀ ਨਾ।
ਹਾਂ, ਹਾਂਜੀ ਹਾਂਜੀ
ਠੀਕ ਹੈ, ਬਾਕੀ ਸਿੰਗ ਵੀ ਹਿੱਲਦੇ ਆ।
ਹਾਂਜੀ, ਸਿੰਗ ਹਿਲਦੇ ਜੀ।
ਏਜ ਵੀਰ ਜੀ ਕਿੰਨੀ ਕੁ ਹੋ ਗਈ ਆਪਣਾ ਤਕਰੀਬਨ ਜੇ ਆਪਾਂ ਲਾਈਏ ਹਿਸਾਬ ਤੇ?
ਇਹਦੀ ਏਜ ਤਾਂ ਸਹੀ ਪੂਰੀ 6 ਮਹੀਨੇ ਦੀ ਜੀ।
ਕੱਲ੍ਹ ਨੂੰ ਇਹਨੇ 6 ਮਹੀਨੇ ਦੀ ਹੋਣਾ।
6 ਠੀਕ ਆ, 6 ਮਹੀਨੇ ਦੀ ਦੋਸਤੋ ਜਿਹੜੀ ਏਜ ਹੈਗੀ ਆ ਇਸ ਕੱਟੀ ਦੀ, ਤੁਸੀਂ ਵੇਖ ਰਹੇ ਹੋ। ਮੀਣੀ ਆ, ਸਿੰਗ ਹਿੱਲਦੇ ਆ, ਬਾਕੀ ਲਿੱਸੀ ਫਿੱਕੀ ਤਾਂ ਹੈ ਹੀ ਨਹੀਂ ਗੀ ਬਿਲਕੁਲ। ਤੁਸੀਂ ਵੇਖ ਸਕਦੇ ਹੋ ਰਾਜੀ ਕੱਟੀ ਆ। ਤੇ ਜਿਹੜੀ ਥਣਾਂ ਦੀ ਆ ਉਹ ਵੀ ਤੁਸੀਂ ਵੇਖ ਸਕਦੇ ਹੋ। ਥਣਾਂ ਦੀਆਂ ਦੋਸਤੋ ਝੋਲੀਆਂ ਜਿਹੜੀਆਂ ਚਾਰ ਆਪਾਂ ਪੰਜ ਤੁਹਾਨੂੰ ਜਿਹੜੀਆਂ ਝੋਟੀਆਂ ਵਿਖਾਈਆਂ ਨੇ, ਸਾਰੀਆਂ ਦੀਆਂ ਵਧੀਆ ਨੇ। ਤੁਸੀਂ ਮੌਕੇ ਤੇ ਆਓਗੇ, ਵਧੀਆ ਤਬੀਅਤ ਖੁਸ਼ ਹੋ ਜਾਏਗੀ। ਚੰਗੇ ਪਸ਼ੂ ਆ ਦੋਸਤੋ ਜਿਹੜੇ ਵੀ ਰਾਜੀ ਆ, ਚੰਗੀਆਂ ਕੱਟੀਆਂ। ਅਕਸਰ ਬਿਨਾਂ ਸੇਵਾ ਤੋਂ ਦੋਸਤੋ ਜਿਹੜੇ ਪਸ਼ੂ ਆ ਕਾਫੀ ਵੀਕ ਹੁੰਦੇ ਆ। ਬਾਈ ਹੋਰਾਂ ਦੇ ਕੋਲ ਮਤਲਬ ਕਿ ਚੰਗੀ ਸੇਵਾ ਦੇ ਵਿੱਚ ਚਾਰੇ ਪੰਜੇ ਝੋਟੀਆਂ ਬਹੁਤ ਵਧੀਆ ਨੇ। ਤੇ ਰੇਟ ਵੀ ਇੱਕ ਬਹੁਤ ਵੱਡੀ ਗੱਲ ਹੈ ਵੀ ਰੇਟ ਵੀ ਜਿਹੜਾ ਬਿਲਕੁਲ ਜੈਨੂਅਨ ਹੈਗਾ, ਥੋੜ੍ਹੇ ਬਹੁਤੇ ਮਾਣ ਦੇ ਨਾਲ ਵੀਰ ਹੋਣਾਂ ਕਿਹਾ ਵੀ ਸੇਲ ਕਰ ਦਾਂਗੇ। ਠੀਕ ਆ। ਸੋ ਵੀਰ ਜੀ, ਤਕਰੀਬਨ ਇਸ ਮੀਣੀ ਦੀ ਕਿੰਨੀ ਕੁ ਡਿਮਾਂਡ ਕਰਦੇ ਪਏ ਆ?
ਇਹਦਾ ਜੀ 20,000 ਰੁਪਏ ਲੈਣਾ।
ਠੀਕ ਹੈ ਜੀ, 20,000 ਰੁਪਈਆ ਜੀ।
ਹਾਂਜੀ।
ਠੀਕ ਹੈ ਜੀ। ਸੋ ਇੱਕ ਵਾਰੀ ਜਿਹੜਾ ਜਸਵਿੰਦਰ ਵੀਰ ਜੀ ਜਿਹੜੇ ਕੰਟੈਕਟ ਨੰਬਰ ਨੇ ਆਪਣੇ ਵੀਰਾਂ ਨੂੰ ਫਿਰ ਬੋਲ ਕੇ ਜ਼ਰੂਰ ਦੱਸ ਦਈਏ।
98142 ਜੀ 70758।
ਹਾਂਜੀ। 70 8 7 70 8 70 7 58।
758। 758।
ਠੀਕ ਆ। ਸੋ ਕਿਸਾਨ ਵੀਰੋ, ਇਹ ਵੀਰ ਹੋਣਾਂ ਦੇ ਕੋਲ ਜਿਹੜੇ ਐਨੀਮਲ ਸੀਗੇ ਸਾਰੇ ਜਿਹੜੇ ਸੇਲ ਵਾਸਤੇ ਅਵੇਲੇਬਲ ਹਨ। ਸੋ ਜਿਸ ਤਰ੍ਹਾਂ ਦਾ ਵੀ ਦੋਸਤੋ ਤੁਹਾਨੂੰ ਪਸ਼ੂ ਪਸੰਦ ਆਉਂਦਾ, ਤੁਸੀਂ ਬਾਈ ਹੋਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ, ਗੱਲਬਾਤ ਕਰਕੇ ਦੋਸਤੋ ਪਸ਼ੂ ਖਰੀਦ ਸਕਦੇ ਹੋ।
ਇੱਕ ਬਾਈ ਜੀ ਮੇਰੀ ਰਿਕੁਐਸਟ ਹੈ ਵੀ ਜਿਹਨੇ ਜਲਦੀ ਕੱਟੀਆਂ ਝੋਟੀਆਂ ਲੈਣੀਆਂ ਨੇ, ਉਹ ਫੋਨ ਕਰੇ ਜ਼ਿਆਦਾ, ਕਿਉਂਕਿ ਫੋਨ ਨਾ ਟਾਈਮ ਪਾਸ ਵਾਲੇ ਹੁੰਦੇ ਨੇ ਬਾਈ ਜੀ, ਮੇਰੇ ਕੋਲ ਵੀ ਟਾਈਮ ਨਹੀਂ ਹੁੰਦਾ ਫੋਨ ਚੱਕਣ ਦਾ।
ਹਾਂਜੀ ਵੀਰ ਜੀ, ਬੋਲੋ ਜੀ। ਹਾਂਜੀ, ਠੀਕ ਹੈ ਜੀ। ਔਰ ਟਾਈਮ ਪਾਸ ਵਾਲੇ ਕਈ ਵੀਰ ਬਿਲਕੁਲ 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 ਬਿਲਕੁਲ। ਸੋ ਦੋਸਤੋ ਇਹ ਜਿਹੜੀ ਬੇਨਤੀ ਜ਼ਰੂਰ ਪ੍ਰਵਾਨ ਕਰਨੀ, ਕਿਉਂਕਿ ਜਿਹੜੇ ਮੋਸਟਲੀ ਕੀ ਹੁੰਦਾ ਹੈ ਵੀ ਪਸ਼ੂ ਦੋਸਤੋ ਜਿਹੜੇ 5-6 ਵਿਖਾਏ ਨੇ, ਲੈਣੇ 5-6 ਵੀਰਾਂ ਨੇ ਹੀ ਆ, ਪਰ ਜਿਹੜੀ ਡਿਟੇਲ ਆ ਦੋਸਤੋ ਉਹ ਵੀ ਆਪਾਂ ਤੁਹਾਨੂੰ ਪ੍ਰੋਪਰ ਦੱਸਤੀ ਹੈ ਰੇਟ ਦੇ ਸਮੇਤ। ਤੇ ਮੇਰਾ ਵੀਰ ਰਿਕਵੈਸਟ ਸਮਝਿਓ ਵੀ ਕਾਲ ਉਹੀ ਕਰਿਓ ਵੀ ਜਿਹਨੇ ਮਤਲਬ ਕਿ ਖਰੀਦ ਲੈਣਾ ਪਸ਼ੂ। ਸੋ ਡਿਟੇਲ ਆਪਾਂ ਵੀਡੀਓ ਵਿੱਚ ਦੱਸ ਦਿੱਤੀ ਹੈ। ਵੀਡੀਓ ਦੇ ਵਿੱਚ ਪੂਰੀ ਡਿਟੇਲ ਸੁਣਨ ਤੋਂ ਬਾਅਦ, ਵੇਖਣ ਤੋਂ ਬਾਅਦ ਤੁਸੀਂ ਖਰੀਦਣ ਵਾਸਤੇ ਜਿਹੜਾ ਫੋਨ ਕਰ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।